ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਮਿਰਚ ਮਸਾਲਾ ਬਰੈਡ ਪਕੌੜਾ, ਜਿਹੜਾ ਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ ਤੇ ਬਹੁਤ ਹੀ ਫੇਮਸ ਹੈ। ਤੇ ਚਲੋ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਇੱਥੇ ਆਲੂ ਲੈ ਲਏ, ਆਲੂ ਉਬਾਲ ਕੇ ਇਹਨਾਂ ਨੂੰ ਠੰਡਾ ਕਰ ਲਿਆ ਗਾ ਤੇ ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਕੱਦੂਕਸ ਕਰ ਲਿਆ ਗਾ। ਤੇ ਮੈਂ ਚਾਰ ਪੰਜ ਆਲੂ ਸੀਗੇ ਜਿਹੜੇ ਛੋਟੇ ਸਾਈਜ਼ ਦੇ, ਉਹ ਲੈਤੇ ਸੀਗੇ ਤੇ ਬਸ ਇੰਨਾ ਮਸਾਲਾ ਇਹਦੇ ਵਿੱਚ ਆਪਾਂ ਨੂੰ ਕਾਫੀ ਹੈਗਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੁਛ ਕੱਟੀਆਂ ਹੋਈਆਂ ਚੀਜ਼ਾਂ ਮਿਕਸ ਕਰਾਂਗੇ। ਸਭ ਤੋਂ ਪਹਿਲਾਂ ਪਿਆਜ਼ ਕਰਤੇ ਥੋੜ੍ਹੇ ਜਿਹੇ ਮਿਕਸ ਇਹਦੇ ਵਿੱਚ, ਫਿਰ ਹਰੀ ਮਿਰਚ, ਫਿਰ ਦੋ ਚਮਚੇ ਟਮਾਟਰ ਦੇ ਐਡ ਕਰ ਦੇਵਾਂਗੇ ਕੱਟੇ ਹੋਏ ਬਰੀਕ ਬਰੀਕ। ਉਸ ਤੋਂ ਬਾਅਦ ਆਪਾਂ ਗ੍ਰੇਟ ਕੀਆ ਹੋਇਆ ਗਾਜਰ ਤੇ ਥੋੜ੍ਹਾ ਜਿਹਾ ਅਦਰਕ ਐਡ ਕਰਤਾ, ਧਨੀਆ ਹਰਾ ਤੇ ਗਾਜਰ, ਤੇ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਪਾਂ ਪਾਤੀਆਂ ਨੇਗੀਆਂ। ਤੇ ਬਾਕੀ ਤੁਸੀਂ ਹੋਰ ਵੀ ਕਿਸੇ ਤਰ੍ਹਾਂ ਦੀ ਪਨੀਰ ਵਗੈਰਾ ਪਾਉਣਾ ਤਾਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੀ ਜਿਹੜੀ ਸਟਫਿੰਗ ਹੈ ਤੁਸੀਂ ਤਿਆਰ ਕਰ ਸਕਦੇ ਹੋਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸੁੱਕੇ ਮਸਾਲੇ। ਇਹਦੇ ਵਿੱਚ ਪਾਤਾ ਆਪਾਂ ਧਨੀਆ, ਗਰਮ ਮਸਾਲਾ, ਥੋੜ੍ਹਾ ਜਿਹਾ ਸਵਾਦ ਅਨੁਸਾਰ ਮਿਰਚ, ਸਵਾਦ ਅਨੁਸਾਰ ਲੂਣ ਤੇ ਇਹ ਥੋੜ੍ਹਾ ਜਿਹਾ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਜੀਰਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰਕੇ ਮਿਕਸ ਤੇ ਜਿਹੜਾ ਮਸਾਲਾ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਸਟਫਿੰਗ ਆਪਾਂ ਕਿਸੇ ਵੀ ਚੀਜ਼ ਦੀ ਬਣਾ ਸਕਦੇ ਹਾਂ। ਇੱਥੇ ਤੁਸੀਂ ਪਨੀਰ ਵੀ ਪਾ ਸਕਦੇ ਹੋ, ਮਟਰ ਵੀ ਪਾ ਸਕਦੇ ਹੋ ਤੇ ਚੀਜ਼ ਵੀ ਪਾ ਸਕਦੇ ਹੋ। ਜਿਹੜੀ ਵੀ ਤੁਹਾਨੂੰ ਸਟਫਿੰਗ ਚੰਗੀ ਲੱਗਦੀ ਹੈ, ਤੁਸੀਂ ਉਹੀ ਬਣਾ ਕੇ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ ਤੁਸੀਂ, ਜੇ ਤੁਸੀਂ ਖਾਣਾ ਪਸੰਦ ਕਰਦੇ ਹੋ ਤਾਂ। ਤੇ ਇਹ ਜਿਹੜੀ ਸਟਫਿੰਗ ਆਪਣੀ ਤਿਆਰ ਹੋ ਗਈ ਹੈਗੀ। ਤੇ ਹੁਣ ਆਪਾਂ ਲੈ ਲਵਾਂਗੇ ਮਿਰਚਾਂ। ਬੜੇ ਸਾਈਜ਼ ਦੀ ਜਿਹੜੀ ਮਿਰਚ ਹੈਗੀ, ਇਹ ਕੌੜੀ ਨਹੀਂ ਹੁੰਦੀ ਹੈਗੀ ਗੀ, ਸਿਰਫ ਇਹ ਮਤਲਬ ਕਿ ਮਿਰਚ ਦੇ ਪਕੌੜੇ ਬਣਾਉਣ ਵਾਸਤੇ ਬਣੀ ਹੁੰਦੀ ਹੈ ਜ਼ਿਆਦਾਤਰ ਤਾਂ। ਤਾਂ ਇਹਦੇ ਪਕੌੜੇ ਬਣਾਏ ਜਾਂਦੇ ਨੇ। ਤੇ ਇਹਦੇ ਵਿੱਚੋਂ ਆਪਾਂ ਕੱਟ ਲਾ ਕੇ ਬੀਜ ਹੈਗੇ ਜਿਹੜੇ ਉਹ ਆਪਾਂ ਕੱਢ ਲਵਾਂਗੇ। ਤੇ ਵੈਸੇ ਇਹ ਕੌੜੀ ਨਹੀਂ ਹੁੰਦੀ ਹੈਗੀ ਮਿਰਚ, ਤੇ ਜੇ ਬੀਜ ਤੁਸੀਂ ਨਾ ਵੀ ਕੱਢਣਾ ਚਾਹੋ ਤਾਂ ਨਾ ਵੀ ਕੱਢੋ। ਤੇ ਪਰ ਜਿਹੜੇ ਬੀਜ ਆ ਇਹਨਾਂ ਦਾ ਟੇਸਟ ਫਿਰ ਮੂੰਹ ਦੇ ਵਿੱਚ ਵਧੀਆ ਨਹੀਂ ਆਉਂਦਾ ਹੈਗਾ, ਤਾਂ ਕਰਕੇ ਆਪਾਂ ਇਹਦੇ ਬੀਜ ਆ ਜਿਹੜੇ ਉਹ ਕੱਢ ਦੇਵਾਂਗੇ। ਤੇ ਇੱਥੇ ਆਪਾਂ ਇਹ ਚਾਰ ਮਿਰਚਾਂ ਲੈ ਲਈਆਂ ਨੇਗੀਆਂ। ਇਹ ਕਾਫੀ ਸਾਈਜ਼ ਬੜੇ ਸਾਈਜ਼ ਦੀਆਂ ਮਿਰਚਾਂ ਨੇਗੀਆਂ ਤੇ ਜਿਹੜੇ ਇਹ ਪਕੌੜੇ ਨੇਗੇ ਕਾਫੀ ਬੜੇ ਬੜੇ ਬਣ ਜਾਂਦੇ ਨੇਗੇ, ਤੇ ਤਾਂ ਕਰਕੇ ਆਪਾਂ ਜ਼ਿਆਦਾ ਨਹੀਂ ਬਣਾਉਂਦੇ ਹੈਗੇਗੇ। ਤੇ ਬਸ ਇਹ ਚਾਰ ਮਿਰਚਾਂ ਤੋਂ ਹੀ ਬਣਾਵਾਂਗੇ ਆਪਾਂ। ਤੇ ਇਹ ਜਿਹੜੀਆਂ ਮਿਰਚਾਂ ਦੇ ਵਿੱਚੋਂ ਬੀਜ ਕੱਢ ਕੇ ਆਪਾਂ ਤੇ ਇਹ ਸਾਈਡ ਤੇ ਰੱਖ ਦੇਵਾਂਗੇ ਤੇ ਇਹਨਾਂ ਦੇ ਵਿੱਚ ਆਪਾਂ ਮਸਾਲਾ ਭਰ ਲਵਾਂਗੇ ਮਿਰਚਾਂ ਦੇ ਵਿੱਚ ਕਾਫੀ ਸਾਰਾ। ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਮਸਾਲਾ ਭਰਨ ਤੋਂ ਬਾਅਦ ਆਪਾਂ ਸਾਈਡ ਤੇ ਰੱਖ ਲਵਾਂਗੇ। ਸਾਰੀਆਂ ਮਿਰਚਾਂ 'ਚ ਇਸ ਤਰ੍ਹਾਂ ਚੰਗੀ ਤਰ੍ਹਾਂ ਮਸਾਲਾ ਜਿਹੜਾ ਭਰ ਕੇ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਬ੍ਰੈਡ ਚਾਹੀਦੇ ਆਪਾਂ ਨੂੰ। ਬ੍ਰੈਡ ਦੇ ਵਿੱਚ ਆਪਾਂ ਇਹਨਾਂ ਨੂੰ ਲਪੇਟਾਂਗੇ। ਇਹਦੇ ਵਿੱਚ ਡਬਲ ਸਵਾਦ ਆਊਗਾ, ਨਾਲੇ ਬ੍ਰੈਡ ਦਾ, ਬ੍ਰੈਡ ਪਕੌੜੇ ਦਾ, ਨਾਲੇ ਇਹ ਮਿਰਚੀ ਵੜੇ ਦਾ ਸਵਾਦ ਆਊਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇਗੇ ਇਹ ਜਿਹੜੇ ਮਿਰਚ ਬ੍ਰੈਡ ਪਕੌੜਾ ਗਾ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿਹੜੀਆਂ ਮਿਰਚਾਂ ਨੇ ਸਾਰੀਆਂ ਨੂੰ ਆਪਾਂ ਨੇ ਮਸਾਲੇ ਨਾਲ ਭਰ ਲਈਆਂ ਨੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਲੈ ਲਵਾਂਗੇ ਇੱਧਰ ਬ੍ਰੈਡ।
ਬ੍ਰੈਡ ਲੈ ਕੇ ਅਤੇ ਬ੍ਰੈਡ ਇਹ ਕਾਫੀ ਬੜੇ ਸਾਈਜ਼ ਦਾ ਬ੍ਰੈਡ ਸੀਗਾ ਜਿਹੜਾ ਮੈਂ ਲਿੱਤਾ ਹੈਗਾ, ਅਤੇ ਤੁਸੀਂ ਇਹ ਤੋਂ ਛੋਟਾ ਵੀ ਬ੍ਰੈਡ ਲੈ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਇੱਧਰ ਆਪਾਂ ਲੈ ਲਵਾਂਗੇ ਹੁਣ ਬ੍ਰੈਡ। ਬ੍ਰੈਡ ਲੈ ਕੇ ਅਤੇ ਸਭ ਤੋਂ ਪਹਿਲਾਂ ਆਪਾਂ ਬ੍ਰੈਡ ਲੈਣ ਤੋਂ ਪਹਿਲਾਂ ਇਹ ਮਿਰਚਾਂ ਦੇ ਪ ਪਕੌੜੇ ਆਪਾਂ ਸਾਈਡ 'ਤੇ ਰੱਖ ਦਾਂਗੇ ਅਤੇ ਇੱਕ ਆਪਾਂ ਲੈ ਲਿਆ ਬਰਤਨ, ਇਹਦੇ ਵਿੱਚ ਆਪਾਂ ਇੱਕ ਸਲਰੀ ਟਾਈਪ ਤਿਆਰ ਕਰਾਂਗੇ, ਚਾਹੇ ਮੈਦੇ ਤੋਂ ਕਰ ਸਕਦੇ ਹੋ। ਅਤੇ ਮੈਂ ਇੱਥੇ ਇੱਕ ਜਿਹੜੀ ਕੋ ਅੱਧੀ ਕੌਲੀ ਹੈਗੀ ਜਿਹੜੀ ਉਹ ਬੇਸਣ ਦੀ ਲੈ ਲਈ ਹੈ। ਇਹਦੇ ਵਿੱਚ ਆਪਾਂ ਕੁਛ ਹਲਕੇ ਹਲਕੇ ਮਸਾਲੇ ਐਡ ਕਰ ਲਵਾਂਗੇ, ਥੋੜ੍ਹਾ ਜਿਹਾ ਨੂਣ ਐਡ ਕਰ ਲਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਐਡ ਕਰ ਲਵਾਂਗੇ, ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰ ਲਵਾਂਗੇ। ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਐਡ ਕਰ ਲਈਆਂ, ਕਿਉਂਕਿ ਮਸਾਲੇ ਆਪਾਂ ਮਿਰਚ ਦੇ ਵਿੱਚ ਵੀ ਪਾਏ ਹੋਏ ਆ ਅਤੇ ਆਪਾਂ ਬ੍ਰੈਡ ਦੇ ਉੱਪਰ ਵੀ ਲਗਾਵਾਂਗੇ, ਤਾਂ ਕਰਕੇ ਥੋੜ੍ਹਾ ਥੋੜ੍ਹਾ ਜਿਹੜਾ ਮਸਾਲਾ ਤੁਸੀਂ ਲੈ ਲੈਣਾ। ਥੋੜ੍ਹਾ ਧਨੀਆ ਪਾਊਡਰ ਵੀ ਪਾ ਲਿਓ, ਥੋੜ੍ਹਾ ਗਰਮ ਮਸਾਲਾ ਵੀ, ਅਤੇ ਇਹਦੇ ਨਾਲ ਜਿਹੜਾ ਟੇਸਟ ਹੈਗਾ ਬਹੁਤ ਵਧੀਆ ਆਉਂਦਾ। ਉੱਪਰੋਂ ਜਦੋਂ ਆਪਾਂ ਇਹ ਪਕੌੜੇ ਨੂੰ ਖਾਂਦੇ ਹੈਗੇ, ਬ੍ਰੈਡ ਦੇ ਉੱਪਰ ਜਦੋਂ ਬੇਸਣ ਲੱਗਦਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ। ਅਤੇ ਥੋੜ੍ਹਾ ਜਿਹਾ ਜੀਰਾ ਪਾ ਲਵਾਂਗੇ ਅਤੇ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਤੇ ਇੱਕ ਸਲਰੀ ਟਾਈਪ ਜਿਹੜਾ ਘੋਲ ਬਣਾ ਕੇ ਤਿਆਰ ਕਰ ਲਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ 'ਤੇ ਵੀਡੀਓ ਦੇਖ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਘੰਟੀ ਵਾਲਾ ਬਟਨ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਜਿਹੜੀ ਨਵੀਂ ਵੀਡੀਓ ਤੁਸੀਂ ਵੇਖ ਸਕੋ। ਆਪਾਂ ਬਹੁਤ ਹੀ ਦੇਸੀ ਜਿਹੇ ਤਰੀਕੇ ਨਾਲ, ਮਤਲਬ ਜਿਹੜੀ ਵੀ ਕੋਈ ਵੀਡੀਓ ਕਿ ਆਪਾਂ ਬਹੁਤ ਦੇਸੀ ਢੰਗ ਨਾਲ ਬਣਾ ਕੇ ਤਿਆਰ ਕਰਦੇ ਹਾਂ, ਜਿਵੇਂ ਪਿੰਡਾਂ ਦੇ ਵਿੱਚ ਤਿਆਰ ਕਰਦੇ ਹਾਂ। ਆਪਾਂ ਇੱਕ ਪਿੰਡ ਦੇ ਵਿੱਚ ਹੀ ਰਹਿੰਦੇ ਹੈਗੇ, ਤਾਂ ਕਰਕੇ ਆਪਾਂ ਪਿੰਡਾਂ ਵਾਲੇ ਢੰਗ ਨਾਲ ਹੀ ਜਿਹੜੀ ਹੈਗੀ ਇਹ ਰੈਸਪੀ ਕੋਈ ਵੀ ਹੈਗੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਅਤੇ ਬਹੁਤ ਹੀ ਜ਼ਿਆਦਾ ਮਤਲਬ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਜਿਹੜਾ ਹਰੇਕ ਇਨਸਾਨ, ਮਤਲਬ ਕਿ ਆਪਾਂ ਇਹਨੇ ਦੇਸੀ ਤਰੀਕੇ ਨਾਲ ਸਮਝਾਉਣੇ ਹੈਗੇ ਕਿ ਇਹਨੂੰ ਹਰੇਕ ਬੰਦਾ ਬਣਾ ਕੇ ਟਰਾਈ ਕਰ ਸਕਦਾ, ਜਿਹੜੀ ਵੀ ਆਪਾਂ ਰੈਸਪੀ ਬਣਾਉਣੇ ਹੈਗੇ। ਅਤੇ ਇਹਨੂੰ ਤੁਸੀਂ ਬਣਾ ਕੇ ਟਰਾਈ ਕਰ ਸਕਦੇ ਹੋਗੇ ਅਤੇ ਬਹੁਤ ਹੀ ਜ਼ਿਆਦਾ ਵਧੀਆ, ਮਤਲਬ ਕਿ ਜਿਹੜੀ ਇਹ ਮਿਰਚ ਮਸਾਲਾ ਬਰੈਡ ਪਕੌੜਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਅਤੇ ਇਹ ਜਿਹੜੀ ਆਪਣੀ ਸਲਰੀ ਹੈਗੀ ਆਪਾਂ ਬੇਸਣ ਦੀ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਪਤਲੀ ਪਤਲੀ ਬਣਾ ਕੇ ਤਿਆਰ ਕਰ ਲਵਾਂਗੇ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਲਵਾਂਗੇ ਇਹਦੇ ਵਿੱਚ। ਇਹਦੇ ਵਿੱਚ ਆਪਾਂ ਬ੍ਰੈਡਾਂ ਨੂੰ ਮਤਲਬ ਕਿ ਡਿਪ ਕਰਕੇ ਅਤੇ ਮਤਲਬ ਕਿ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਆਪਾਂ ਬ੍ਰੈਡ ਦਾ ਚੂਰਾ ਲਗਾਵਾਂਗੇ, ਤਾਂ ਕਰਕੇ ਸਲਰੀ ਆਪਾਂ ਬਣਾ ਕੇ ਤਿਆਰ ਕੀਤੀ ਹੈਗੀ। ਇਹਦੀ ਜਗ੍ਹਾ 'ਤੇ ਤੁਸੀਂ ਪਾਣੀ ਵੀ ਲੈ ਸਕਦੇ ਹੋ, ਪਰ ਪਾਣੀ ਦਾ ਟੇਸਟ ਪਾਣੀ ਦਾ ਹੀ ਆਉਂਦਾ, ਬੇਸਣ ਦਾ ਬੇਸਣ ਦਾ ਹੀ ਆਉਂਦਾ। ਤਾਂ ਕਰਕੇ ਹੁਣ ਆਪਾਂ ਲੈ ਲਿਆ ਇੱਧਰ ਇੱਕ ਬ੍ਰੈਡ। ਬ੍ਰੈਡ ਦੇ ਉੱਪਰ ਥੋੜ੍ਹਾ ਥੋੜ੍ਹਾ ਆਪਾਂ ਮਸਾਲਾ ਲੈ ਲਿਆ ਜਿਹੜਾ ਆਲੂ ਵਾਲਾ ਬਚ ਗਿਆ ਸੀ। ਥੋੜ੍ਹਾ ਥੋੜ੍ਹਾ ਮਸਾਲਾ ਲੈਣਾ, ਕਿਉਂਕਿ ਮਸਾਲੇ ਆਪਾਂ ਮਿਰਚ ਦੇ ਵਿੱਚ ਕਾਫੀ ਭਰੇ ਹੋਏ ਨੇਗੇ। ਕਾਫੀ ਬੜਾ ਬ੍ਰੈਡ ਆ, ਤੁਸੀਂ ਛੋਟਾ ਬ੍ਰੈਡ ਵੀ ਲੈ ਸਕਦੇ ਹੋ। ਅਤੇ ਜਿਹੜੀ ਇਹ ਮਿਰਚ ਹੈਗੀ ਭਰੀ ਹੋਈ ਮਸਾਲੇ ਦੀ, ਆਪਾਂ ਲੈ ਲਈ ਹੈ ਅਤੇ ਇਸ ਤਰ੍ਹਾਂ ਆਪਾਂ ਇਹਨੂੰ ਲਪੇਟ ਲਿਆ। ਹੁਣ ਆਪਾਂ ਇਹਨੂੰ ਡਿਪ ਕਰਾਂਗੇ ਬੇਸਣ ਦੇ ਵਿੱਚ।
ਬੇਸਨ 'ਚ ਡਿਪ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਦਬਾ ਦਬਾ ਕੇ ਵਧੀਆ ਸ਼ੇਪ ਦੇ ਲਵਾਂਗੇ ਅਤੇ ਮਿਰਚ ਨੂੰ ਚਾਰੇ ਪਾਸਿਆਂ ਤੋਂ ਆਪਾਂ ਕਵਰ ਕਰ ਲਵਾਂਗੇ ਅਤੇ ਬੇਸਨ ਦੇ ਨਾਲ ਜਿਹੜਾ ਬ੍ਰੈਡ ਹੈਗਾ ਉਹ ਨਰਮ ਹੋ ਜਾਂਦਾ ਹੈਗਾ ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਜਿਹੜੀ ਮਰਜ਼ੀ ਹੈ ਸ਼ੇਪ ਹੈਗੀ ਉਹ ਦੇ ਸਕਦੇ ਹੈਗੇ। ਇਹ ਜਿਹੜਾ ਆਪਾਂ ਤੁਸੀਂ ਦੇਖ ਸਕਦੇ ਆ, ਇਹਦੀ ਸ਼ੇਪ ਆਪਾਂ ਦੇਤੀ ਹੈ, ਮਿਰਚ ਚੰਗੀ ਤਰ੍ਹਾਂ ਲਪੇਟ ਲਈ ਹੈਗੀ ਬ੍ਰੈਡ ਦੇ ਵਿੱਚ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਬ੍ਰੈਡ ਦੇ ਚੂਰੇ ਦੇ ਵਿੱਚ ਲਪੇਟ ਲਵਾਂਗੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਜਿਹੜਾ ਇਹ ਪਕੌੜਾ ਉੱਪਰੋਂ ਕ੍ਰਿਸਪੀ ਅਤੇ ਅੰਦਰੋਂ ਬਹੁਤ ਹੀ ਜ਼ਿਆਦਾ ਸੋਫਟ ਬਣ ਕੇ ਤਿਆਰ ਹੋਊਗਾ। ਅਤੇ ਇੱਧਰ ਆਪਾਂ ਨਾਲ ਹੀ ਹੈਗਾ ਜਿਹੜਾ ਤੇਲ ਗਰਮ ਚੜ੍ਹਾ ਰੱਖਿਆ ਹੈਗਾ ਅਤੇ ਇਹਨੂੰ ਆਪਾਂ ਡਾਇਰੈਕਟ ਹੀ ਤੇਲ ਦੇ ਵਿੱਚ ਫਰਾਈ ਹੋਣ ਵਾਸਤੇ ਪਾ ਦੇਵਾਂਗੇ। ਅਤੇ ਇਹਨੂੰ ਆਪਾਂ ਗੋਲਡਨ ਬਰਾਊਨ ਹੋਣ ਤੀਕਰ ਮਤਲਬ ਕਿ ਪਕਾ ਲਵਾਂਗੇ ਦੋਨੇ ਸਾਈਡਾਂ ਤੋਂ। ਬਹੁਤ ਹੀ ਵਧੀਆ ਮਤਲਬ ਕਿ ਇਹ ਕ੍ਰਿਸਪੀ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈਗਾ। ਗਰਮ ਗਰਮ ਤੇਲ ਦੇ ਵਿੱਚ ਪਾਉਣਾ ਅਤੇ ਇਹਦਾ ਜਿਹੜਾ ਕਲਰ ਹੈ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਗੋਲਡਨ ਕਲਰ ਆ ਗਿਆ, ਬਹੁਤ ਹੀ ਸੋਹਣਾ ਲੱਗਦਾ ਹੈਗਾ, ਬਹੁਤ ਹੀ ਜ਼ਿਆਦਾ ਕ੍ਰਿਸਪੀ ਹੈ। ਅਤੇ ਦੋਨਾਂ ਸਾਈਡਾਂ ਤੋਂ ਇਹਨੂੰ ਗੋਲਡਨ ਕਰਕੇ ਅਤੇ ਆਪਾਂ ਕੱਢ ਲਵਾਂਗੇ ਬਾਹਰ ਇਹਨੂੰ। ਇਸ ਤਰ੍ਹਾਂ ਬਣਾਉਣ ਨਾਲ ਨਾ ਇਹ ਕੋਈ ਤੇਲ ਜ਼ਿਆਦਾ ਸੋਖਦੇ ਨੇਗੇ ਅਤੇ ਤੇਲ ਵੀ ਨਹੀਂ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹੈਗੇ। ਇਸ ਤਰ੍ਹਾਂ ਹੀ ਆਪਾਂ ਇੱਕ ਹੋਰ ਬਣਾਉਣੇ ਹੈਗੇ ਜਿਹੜਾ ਆਪਣਾ ਬ੍ਰੈਡ ਪਕੌੜਾ ਹੈਗਾ ਅਤੇ ਇਹਨੂੰ ਆਪਾਂ ਥਾਲੀ 'ਚ ਕੱਢ ਲਿਆ ਅਤੇ ਇੱਧਰ ਇੱਕ ਬੇਸਣ ਫੇਰ ਲੈ ਲਿਆ ਆਪਾਂ, ਮਤਲਬ ਕਿ ਮਸਾਲਾ ਲਾ ਕੇ, ਮਿਰਚ ਪਾ ਕੇ ਅਤੇ ਫਿਰ ਆਪਾਂ ਇਹਨੂੰ ਡਿਪ ਕਰ ਲਿਆ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਫਿਰ ਸ਼ੇਪ ਦੇ ਲਵਾਂਗੇ। ਅਤੇ ਇੱਕ ਸਾਈਡ ਤੋਂ ਆਪਾਂ ਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਸੁੱਕਾ ਲੱਗਦਾ, ਇਹਦੇ ਉੱਪਰ ਆਪਾਂ ਹੋਰ ਬੇਸਣ ਪਾ ਲਵਾਂਗੇ। ਬੇਸਣ ਪਾ ਕੇ ਇਹਨੂੰ ਚੰਗੀ ਤਰ੍ਹਾਂ ਫਿਰ ਦਬਾ ਦਬਾ ਕੇ ਜਿਹੜੀ ਇਹਦੀ ਸ਼ੇਪ ਦੇ ਲਵਾਂਗੇ। ਸ਼ੇਪ ਦੇਣ ਤੋਂ ਬਾਅਦ ਫਿਰ ਆਪਾਂ ਇਹਨੂੰ ਬ੍ਰੈਡਾਂ ਦੇ ਚੂਰੇ ਦੇ ਵਿੱਚ ਲਪੇਟ ਲਵਾਂਗੇ। ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਮਤਲਬ ਕਿ ਬਣ ਕੇ ਤਿਆਰ ਹੁੰਦੇ ਆ ਜਿਹੜੇ ਮਸਾਲਾ ਮਿਰਚ ਬ੍ਰੈਡ ਪਕੌੜਾ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ। ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਨਾ ਅਤੇ ਮਿੰਟਾਂ 'ਚ ਹੀ ਬਣ ਜਾਂਦੇ ਆ, ਕੋਈ ਝੰਜਟ ਨਹੀਂ ਹੈਗੇ, ਮਿੰਟਾਂ ਸਕਿੰਟਾਂ 'ਚ ਇਹ ਫਰਾਈ ਹੋ ਜਾਂਦੇ। ਫੁੱਲ ਗਰਮ ਮਤਲਬ ਕਿ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਨਾ ਤਾਂ ਕਿ ਇਹ ਤੇਲ ਨੂੰ ਹੈਗਾ ਆਪਣੇ ਅੰਦਰ ਸੁੱਕਣ ਨਾ, ਤਾਂ ਕਰਕੇ ਇਹ ਫਿਰ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਅਤੇ ਦੂਸਰਾ ਵੀ ਬਣਾ ਲਿਆ ਆਪਾਂ, ਇਹਨੂੰ ਵੀ ਫਰਾਈ ਕਰ ਲਵਾਂਗੇ ਗੋਲਡਨ ਬਰਾਊਨ ਹੋਣ ਤੀਕਰ ਅਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਇਹ ਗੋਲਡਨ ਬਰਾਊਨ ਹੋ ਜਾਂਦੇ ਹੈਗੇ ਵਧੀਆ ਚੰਗੀ ਤਰ੍ਹਾਂ ਕ੍ਰਿਸਪੀ ਅਤੇ ਇਹਨੂੰ ਵੀ ਆਪਾਂ ਕੱਢ ਲਵਾਂਗੇ। ਅਤੇ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਹੀ ਕਰਕੇ ਆਪਾਂ ਜਿਹੜੇ ਬਾਕੀ ਬਚਦੇ ਹੈਗੇ ਪੀਸ ਆਪਣੇ, ਉਹ ਵੀ ਆਪਾਂ ਫਰਾਈ ਕਰ ਲਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਹੈ ਅਤੇ ਕਾਫੀ ਬੜੇ ਬੜੇ ਸਾਈਜ਼ ਦੇ ਇਹ ਬਣ ਕੇ ਜਿਹੜੇ ਆ ਤਿਆਰ ਹੋਏ ਨੇ ਆਪਣੇ ਮਿਰਚ ਬ੍ਰੈਡ ਪਕੌੜਾ। ਅਤੇ ਇਹਨਾਂ ਨੂੰ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਹੈਗੀ ਅਤੇ ਉੱਪਰੋਂ ਬਹੁਤ ਹੀ ਕ੍ਰਿਸਪੀ ਅਤੇ ਅੰਦਰੋਂ ਬਹੁਤ ਹੀ ਸੋਫਟ ਅਤੇ ਅੰਦਰੋਂ ਬਹੁਤ ਸੋਹਣੇ ਲੱਗਦੇ ਨੇ ਅਤੇ ਖਾਣ ਦੇ ਵਿੱਚ ਤਾਂ ਉਨਾ ਹੀ ਜ਼ਿਆਦਾ ਟੇਸਟੀ ਹੈ। ਅਤੇ ਇਹਨਾਂ ਨੂੰ ਆਪਾਂ ਹਰੀ ਚਟਨੀ ਦੇ ਨਾਲ ਕਰ ਲਾਂਗੇ ਸਰਵ। ਅਤੇ ਇਹਨੂੰ ਆਪਾਂ ਕਟਿੰਗ ਕਰਦੇ ਹਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਤਿਕੋਣਾ ਕੱਟਾਂਗੇ। ਤੁਸੀਂ ਦੇਖ ਸਕਦੇ ਹੋ ਅੰਦਰੋਂ ਇਹ ਕਿੰਨਾ ਵਧੀਆ ਮਤਲਬ ਕਿ ਇਹਨਾਂ ਦਾ ਕਲਰ ਦਿਖਾਈ ਦੇ ਰਿਹਾ ਤੇ ਕਿੰਨੇ ਸੋਹਣੇ ਲੱਗਦੇ ਆ ਖਾਣ ਦੇ ਵਿੱਚ, ਉਨਾ ਹੀ ਜ਼ਿਆਦਾ ਟੇਸਟੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਬਣਾ ਕੇ ਟਰਾਈ ਕਰਨਾ, ਖਾਣ ਦੇਖਣਾ ਵੀ ਕਿਹੋ ਜਿਹਾ ਟੇਸਟ ਹੈ ਤੇ ਕਮੈਂਟ ਕਰਕੇ ਦੱਸਣਾ। ਤੇ ਜਲਦੀ ਮਿਲਦੇ ਹਾਂ ਤੁਹਾਡੇ ਵਾਸਤੇ ਹੋਰ ਨਵੀਂ ਰੈਸਪੀ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।